ਬਹੁਤ ਜ਼ਿਆਦਾ ਸਾਨੂੰ ਰੀਜ਼ਨੇਬਲ ਪ੍ਰਾਈਸ 'ਤੇ ਮਿਲਿਆ। ਅਸੀਂ ਕਈ ਹੋਰ ਜਗ੍ਹਾ ਤੋਂ ਵੀ ਸਾਨੂੰ ਪ੍ਰਾਈਸ ਦੀ ਨਹੀਂ ਸੈਟਿੰਗ ਆ ਰਹੀ ਸੀ, ਇੱਥੋਂ ਸਾਨੂੰ ਬਿਲਕੁਲ ਪ੍ਰਾਈਸ ਦੇ ਨਾਲ ਅਸੀਂ ਪ੍ਰਾਈਸ ਤੋਂ ਸੈਟਿਸ
ਹਾਂਜੀ ਭੈਣ ਜੀ।
ਹਾਂਜੀ, ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਸਾਡੀ ਡੀਲਿੰਗ ਵੀ ਬਹੁਤ ਅੱਛੀ ਕੀਤੀ।
ਜੈ ਮਾਤਾ ਦੀ ਦੋਸਤੋ, ਸੁਨੀਤਾ ਭੈਣ ਆਏ ਨੇ ਮੰਡੀ Ahmedgarh ਤੋਂ ਔਰ ਨਾਲ ਨੇ ਬੇਟਾ ਰਾਘਵ ਔਰ ਹਰਜੀਤ ਸਿੰਘ ਜੀ, ਹਰਜੀਤ ਸਿੰਘ ਵਰਮਾ ਔਰ ਰਾਘਵ ਵਰਮਾ। ਔਰ ਇਹਨਾਂ ਨੇ ਲਏ ਨੇ ਜੀ ਮੇਰੇ ਕੋਲੋਂ ਦੋ ਏਸੀ, ਇੱਕ ਲਿਆ ਵਰਲਪੂਲ ਕੰਪਨੀ ਦਾ, ਇੱਕ ਲਿਆ ਲੋਲਾਈਡ ਕੰਪਨੀ ਦਾ। ਬਹੁਤ ਹੀ ਸ਼ਾਨਦਾਰ ਪ੍ਰਾਈਸ ਦੇ ਦਿੱਤਾ ਇਹਨਾਂ ਨੂੰ ਮੈਂ ਔਰ ਗਿਫਟ ਵੀ ਦਊਂਗਾ, ਮੈਂ ਵਾਅਦਾ ਕਰਦਾ ਗਿਫਟ ਦੇ ਕੇ ਤੋਰੂੰਗਾ ਤੁਹਾਨੂੰ। ਔਰ ਸੁਨੀਤਾ ਭੈਣ ਨੂੰ ਇੱਥੇ ਆ ਕੇ ਕਿਵੇਂ ਲੱਗਿਆ? ਮਤਲਬ ਠੀਕ ਲੱਗਿਆ? ਜਿਵੇਂ ਇਹ ਮੇਰੀਆਂ ਵੀਡੀਓਜ਼ ਦੇਖਦੇ ਨੇ, ਮੈਨੂੰ ਮਤਲਬ ਫੇਸਬੁੱਕ ਇੰਸਟਾਗ੍ਰਾਮ ਤੇ ਇਹ ਮੈਨੂੰ ਦੇਖਦੇ ਨੇ, ਉਹਦੇ ਕਰਕੇ ਇਹਨਾਂ ਨੂੰ ਪਤਾ ਲੱਗਿਆ ਕਿ ਦੀਪਕ ਦੀ ਦੁਕਾਨ ਤੇ ਜਾਣਾ, ਕਿ Deepak Malaudh ਹੈ, ਠੀਕ ਹੈ, ਤਾਂ ਹੀ ਆਏ ਨੇ। ਨਹੀਂ ਇਹਨਾਂ ਨੂੰ ਪਤਾ ਨਹੀਂ ਸੀ ਲੱਗਣਾ ਕਿ ਦੀਪਕ ਵੀ ਕੋਈ ਹੈਗਾ ਜਾਂ Deepak telecom ਵੀ ਕੋਈ ਹੈਗਾ ਵਾ, ਕਿਉਂਕਿ ਇੱਥੇ ਦੇ ਏਰੀਏ ਦੇ ਬੰਦੇ ਤਾਂ ਮੈਨੂੰ ਜਾਣਦੇ ਪਹਿਚਾਣਦੇ ਨੇ, ਬਾਹਰਲੇ ਜੋ ਮੇਰੇ ਕੋਲੇ ਕਸਟਮਰ ਆ ਰਹੇ ਨੇ ਉਹਨਾਂ ਨੂੰ ਮੇਰੀਆਂ ਇੰਸਟਾਗ੍ਰਾਮ ਔਰ ਫੇਸਬੁੱਕ ਦੀਆਂ ਵੀਡੀਓ ਦੇਖ ਕੇ ਹੀ ਪਤਾ ਲੱਗਦਾ। ਬਾਕੀ ਸੁਨੀਤਾ ਭੈਣ ਨਾਲ ਗੱਲ ਕਰਾਂਗੇ ਕਿਵੇਂ ਲੱਗਿਆ। ਹਾਂਜੀ ਭੈਣ ਜੀ।
ਹਾਂਜੀ, ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਸਾਡੀ ਡੀਲਿੰਗ ਵੀ ਬਹੁਤ ਅੱਛੀ ਕੀਤੀ ਇਹਨਾਂ ਨੇ। ਉੱਧਰ ਗੋਦਾਮ ਬਣਾਇਆ, ਬਹੁਤ ਅੱਛਾ ਲੱਗ ਰਿਹਾ ਸਾਨੂੰ।
Thank you ਜੀ।
ਹਾਂਜੀ, ਨਾਲ ਸਾਨੂੰ ਗਿਫਟ ਦੇ ਕੇ ਦੇ ਰਹੇ ਨੇ ਅੱਛੇ।
ਨਹੀਂ ਦਊਂਗਾ ਜੀ, ਤੁਹਾਡੀ ਮਨਪਸੰਦ ਦੇ ਦਊਂਗਾ।
ਹਾਂਜੀ ਹਾਂਜੀ, ਬਹੁਤ ਅੱਛੀ ਡੀਲਿੰਗ ਕੀਤੀ ਇਹਨਾਂ ਨੇ ਸਾਡੇ।
ਅਪ ਮੈਂ ਦਿਖਾਉਂਦਾ ਤਾਂ ਨਹੀਂ ਹੈਗਾ, ਮੈਂ ਕਿਹਾ ਵੀ ਐਵੇਂ ਫਿਰ ਦੂਜੇ ਤੋਂ ਫਿਰ ਇਤਰਾਜ਼ਬਾਜ਼ੀ ਹੁੰਦੀ ਹੈ ਨਾ।
ਹਾਂਜੀ। ਨਹੀਂ ਨਹੀਂ, ਸਾਨੂੰ ਬਹੁਤ ਅੱਛੀ ਡੀਲਿੰਗ ਲੱਗੀ ਹੈ ਸਾਨੂੰ। ਹੁਣ ਅਸੀਂ ਦੋ ਏਸੀ ਲੈ ਕੇ ਚੱਲੇ ਹਾਂ।
Thank you ਜੀ, thank you.
ਹਾਂਜੀ।
ਹਾਂਜੀ ਰਾਘਵ।
ਬਹੁਤ ਜ਼ਿਆਦਾ ਸਾਨੂੰ ਰੀਜ਼ਨੇਬਲ ਪ੍ਰਾਈਸ 'ਤੇ ਮਿਲਿਆ। ਅਸੀਂ ਕਈ ਹੋਰ ਜਗ੍ਹਾ ਤੋਂ ਵੀ ਸਾਨੂੰ ਪ੍ਰਾਈਸ ਦੀ ਨਹੀਂ ਸੈਟਿੰਗ ਆ ਰਹੀ ਸੀ, ਇੱਥੋਂ ਸਾਨੂੰ ਬਿਲਕੁਲ ਪ੍ਰਾਈਸ ਦੇ ਨਾਲ ਅਸੀਂ ਪ੍ਰਾਈਸ ਤੋਂ ਸੈਟਿਸਫਾਈ ਹਾਂ ਅਤੇ ਅਸੀਂ ਦੋ ਏ ਸੀ ਲਿੱਤੇ ਨੇ।
Thank you, thank you. ਹਾਂਜੀ ਹਰਜੀਤ ਜੀ।
ਬਾਈ ਬਹੁਤ ਵਧੀਆ ਲੱਗੀ ਜੀ।
ਵੀਰ ਜੀਆਂ ਦਾ ਦਾਤੀਆਂ ਦਾ ਕੰਮ ਹੈ ਜੀ Ahmedgarh ਦੇ ਵਿੱਚ, ਬਹੁਤ ਮਸ਼ਹੂਰ ਕੰਮ ਹੈ ਇਹਨਾਂ ਦਾ। ਬਹੁਤ ਵਧੀਆ ਬੰਦੇ ਨੇ, ਨਾਈਸ ਪਰਸਨ ਨੇ, ਫੁੱਲ ਫੈਮਿਲੀ ਨਾਈਸ ਹੈ ਜੀ। ਗੱਲਬਾਤ ਕਰਕੇ ਪਤਾ ਲੱਗ ਜਾਂਦਾ। ਮੇਰੇ ਕੋਲੇ ਤਕਰੀਬਨ ਹੋ ਗਿਆ ਹੋਊਗਾ ਅੱਧਾ ਪੌਣਾ ਘੰਟਾ ਇਹਨਾਂ ਨੂੰ ਬੈਠਿਆਂ ਨੂੰ। Thank you so much. ਹਾਂਜੀ ਹਰਜੀਤ ਜੀ।
Thank you ਜੀ।
ਹਾਂ, thank you. ਅੱਛਾ ਭੈਣ ਜੀ, thank you. ਜੈ ਮਾਤਾ ਦੀ ਜੀ, ਜੈ ਮਾਤਾ ਦੀ।